ਸਤਿ ਸ੍ਰੀ ਅਕਾਲ ਜੀ। ਆਪਾਂ ਅੱਜ ਨਾ ਖੇਮਕਰਨ ਜ਼ੋਨ ਦੇ ਵਿੱਚ ਖੜ੍ਹੇ ਆਂ, ਬਾਰਡਰ ਏਰੀਏ 'ਚ। ਇੱਥੇ ਆਪਾਂ ਇੱਕ ਪਿੰਡ ਆ, ਕਲਸ ਪਿੰਡ ਦੇਖਣਾ। ਕਹਿੰਦੇ ਆ ਕਿ ਇਹ ਪਿੰਡ ਨਾ ਜਿਹੜਾ ਇਹ ਜਮਾਂ ਜਿਹੜੀ ਬਾਰਡਰ ਲਾਈਨ ਆ ਨਾ, ਉਹ ਪਿੰਡ ਦੇ ਵਿੱਚ ਦੀ ਲੰਘਦੀ ਆ, ਮਤਲਬ ਬਿਲਕੁਲ ਨਾਲ ਦੀ ਲੰਘਦੀ ਆ, ਉਹ ਆਪਾਂ ਦੇਖਣਾ। ਇਹ ਸਾਹਮਣੇ ਇੱਕ ਪਿੰਡ ਆ। ਆਹ ਦੇਖੋ, ਆਹੀ ਰੋਡ ਜਿਹੜਾ ਪਿੱਛੋਂ ਆ ਨਾ ਖੇਮਕਰਨ ਤੋਂ, ਤੇ ਆਹ ਡਰੇਨ ਆ, ਜਿਹੜੇ ਬੰਕਰ ਬਣੇ ਆ ਦੇਖੋ ਮਗਰ, ਇਹ ਸਾਰੀ ਡਰੇਨ ਮਤਲਬ ਪੁਲ ਬਣਿਆ। 71 ਦੀਆਂ ਲੜਾਈਆਂ, 65 ਦੀਆਂ ਲੜਾਈਆਂ ਦੇ ਵਿੱਚ ਇਹ ਸਾਰਾ ਨਾਲ ਨਾਲ ਜਾਂਦਾ। ਇਹ ਬੰਕਰਾਂ ਤੋਂ ਬਾਹਰ ਦੂਜੀ ਸਾਈਡ ਪਿੰਡ ਆ, ਆਪਾਂ ਪਿੰਡ ਦੇਖਦੇ ਆਂ, ਆ ਜਾਓ। ਵੀ ਪਿੰਡ ਆ ਹਨਾ, ਇਹ ਰਾਈਟ ਸਾਈਡ ਤੇ ਆਹ ਸਿੰਗਲ ਸੜਕ ਆ ਜਿੱਥੇ ਆਪਾਂ ਜਾ ਰਹੇ ਆ। ਦੇਖੋ, ਇਹ ਸਿੰਗਲ ਰੋਡ ਆ ਤੇ ਬਾਕੀ ਪਿੰਡ ਪੁੰਡ ਘੱਟ ਹੀ ਆ ਇਸ ਸਾਈਡ ਤੇ। ਮਗਰ ਇੱਕ ਪਿੰਡ ਲੰਘ ਕੇ ਆਏ ਆਪਾਂ, ਆਹ ਘਰ ਦੇਖੋ। ਕਿੰਨਾ ਸੋਹਣਾ ਘਰ ਸੀਗਾ ਹਨਾ। ਇਹ ਕਿਹੜੇ ਟਾਈਮ ਤੇ ਬਣਾਇਆ ਹੋਊਗਾ? ਇੱਕ ਮਿੰਟ ਦੇਖੋ, ਇਹ ਜਿਸ ਟਾਈਮ ਤੇ ਇਹ ਘਰ ਬਣਿਆ ਹੋਊਗਾ ਨਾ, ਉਸ ਟਾਈਮ ਦੀ ਇਹ ਮਤਲਬ ਇੱਕ ਕੁਆਲਿਟੀ ਦੀ ਕੋਠੀ ਹੋਊਗੀ। ਦੇਖੋ, ਰੋਡ ਦੇ ਉੱਤੇ ਆ, ਸਿਰਫ 10 ਕਰਮਾਂ ਤੇ ਘਰ ਸੀਗਾ ਤੇ ਅੱਗੇ ਬਰਾਂਡਾ ਬਰੂੰਡਾ, ਜਿਵੇਂ ਆਪਾਂ ਪਹਿਲਾਂ ਘਰ ਬਣਾਉਂਦੇ ਸੀ, ਸਾਹਮਣੇ ਰਸੋਈ, ਐਂ ਕਿਸੇ ਨੇ ਰੀਝਾਂ ਨਾਲ ਬਣਾਇਆ ਸੀਗਾ। ਪਰ ਟਾਈਮ ਟਾਈਮ ਦੀ ਗੱਲ ਆ, ਕੀ ਕਹਿ ਸਕਦੇ ਆ। ਫਿਰ ਹੋ ਸਕਦਾ ਇਹ ਇੱਥੋਂ ਸ਼ਹਿਰ ਚਲੇ ਗਏ ਹੋਣ, ਕਿਉਂਕਿ ਜਦੋਂ 71 ਦੀ ਜੰਗ ਹੋਈ ਆ ਨਾ, ਤਾਂ ਉਦੋਂ ਬਹੁਤ ਸਾਰੇ ਲੋਕ ਜਿਹੜੇ ਆ ਉਹ ਪਾਸੇ ਚਲੇ ਗਏ ਹਨਾ, ਪਿੰਡਾਂ ਨੂੰ ਛੱਡ ਕੇ ਉਹ ਸ਼ਹਿਰਾਂ 'ਚ ਚਲੇ ਗਏ। ਤੇ ਜਿਹੜੇ ਐਵੇਂ ਖੇਤਾਂ 'ਚ ਘਰ ਸੀਗੇ, ਉਹ ਤਾਂ ਬਿਲਕੁਲ ਹੀ ਮਤਲਬ ਛੱਡ ਗਏ ਨਾ ਬਹੁਤ ਸਾਰੇ। ਸਬਸਕ੍ਰਾਈਬ ਕਰ ਲਿਓ। ਤੇ ਅਸੀਂ ਪਿੰਡ ਜਾਣਾ। ਹਾਂ, ਕੋਈ ਗੱਲ ਨਹੀਂ, ਚੱਲ ਠੀਕ ਆ, ਓਕੇ ਬਾਊ। ਹੁਣ ਆਪਾਂ ਪੁੱਛਿਆ ਨਾ ਉਹ ਛੋਟੇ ਬੱਚੇ ਨੂੰ, ਉਹ ਸਕੂਲ ਇਹਨਾਂ ਦਾ ਸੀਗਾ ਮਸਤਗੜ੍ਹ ਦੇ ਵਿੱਚ 10ਵੀਂ ਦਾ ਸਕੂਲ। ਇਹ ਕਹਿੰਦਾ ਇੱਥੋਂ ਮੁੜਨਾ, ਇੱਥੋਂ ਜਾਓਗੇ ਤੁਸੀਂ ਕਲਸ ਪਿੰਡ। ਆਹ ਵੇਖੋ ਡਰੇਨ ਦੇ ਉੱਤੇ ਪੁਲ। ਅੱਛਾ, ਇਹੀ ਨਾਲਾ ਆ, ਇਹਨੂੰ ਡਰੇਨ ਕਹਿੰਦੇ। ਮੈਂ ਤੁਹਾਨੂੰ ਕਿਹਾ ਨਾ ਪਹਿਲਾਂ ਦੱਸਿਆ, ਜਾਂ ਨਾਲੇ ਨੂੰ ਜਾਂ ਕੱਚੀ ਹਨਾ ਨਹਿਰ ਨੂੰ ਆਪਾਂ ਕਹਿ ਸਕਦੇ ਹਾਂ ਡਰੇਨ। ਚਲੋ, ਸੜਕ ਠੀਕ ਆ, ਵਧੀਆ, ਪੁਲ ਵੀ ਵਧੀਆ, ਮਾਹੌਲ ਵੀ ਠੀਕ ਆ, ਵਧੀਆ ਲੋਕ ਰਹਿੰਦੇ ਆ। ਰਸਤਾ ਵੇਖ ਕਿੰਨਾ, ਇੱਧਰ ਦੇਖੋ ਦੋਸਤੋ, ਆ ਫੇਰ ਆਪਾਂ ਕੱਚੇ ਰਸਤੇ ਤੇ ਆ ਗਏ। ਘਰ ਘੁਰ ਤਾਂ ਹੈਗੇ ਆ ਲੋਕਾਂ ਦੇ, ਮੈਨੂੰ ਲੱਗਦਾ ਪਿੰਡ ਹੀ ਆ ਗਿਆ ਯਾਰ। ਹੈਂ, ਸਾਈਡਾਂ ਤੇ ਵੀ ਆ ਘਰ ਬਣੇ ਆ ਨਾ, ਦੇਖ, ਉਹ ਵੀ ਘਰ ਹੈਗਾ।
ਪਿੰਡ ਆ ਗਿਆ। ਕਾਕੇ, ਕਿਹੜਾ ਪਿੰਡ ਇਹ? ਕਲਸ। Very good. ਆਪਾਂ ਪਹੁੰਚ ਗਏ ਪਿੰਡ 'ਚ। ਆ ਦੇਖ, ਫੇਰੀ ਵਾਲਾ ਵੀ ਆਵਾਜ਼ ਦਈ ਜਾਂਦਾ। ਲੈ, ਕੰਬਲ ਲਓ, ਖੇਸਾਂ ਲਓ, ਆਹ ਦਰੀਆਂ ਲਓ। ਹੁਣ ਆਪਾਂ ਪੁੱਛੀਏ ਕਿਸੇ ਨੂੰ ਬਾਰਡਰ ਬੂਡਰ। ਬੱਚਿਆਂ ਨੂੰ ਪੁੱਛੀਏ, ਇੱਧਰ ਕੋਈ ਹੈ ਤਾਂ ਹੈ ਨਹੀਂ। ਉਹ ਸਾਹਮਣੇ ਸਕੂਲ ਸੀਗਾ, ਦੇਖਦੇ ਹਾਂ। ਇੱਥੋਂ ਤੱਕ ਤਾਂ ਪੱਕੀ ਹੋ ਚੁੱਕੀ। ਇੱਕ ਆਹ ਸੜਕ ਆ, ਦੁਕਾਨ ਹੈਗੀ, ਇਹਨੂੰ ਪੁੱਛਦੇ ਹਾਂ ਅੱਗੇ। ਬਾਈ, ਸਤਿ ਸ੍ਰੀ ਅਕਾਲ ਜੀ। ਅਸੀਂ ਬਾਰਡਰ ਤੇ ਜਾਣਾ, ਕਿੰਨੀ ਕੁ ਦੂਰ ਹੈ ਇੱਥੋਂ?
ਬਾਰਡਰ ਤੇ ਨਾਲ ਹੀ ਇਹੋ ਹੀ ਤਾਰਾਂ ਲੱਗੀਆਂ।
ਕਿੱਥੋਂ ਕੁ? ਕੀ ਹਾਲ ਆ? ਵਧੀਆ। ਹਾਂਜੀ।
ਜਾਣਾ ਜੀ।
ਹੈਂ?
ਉੱਥੇ ਆਪਣੀ ਮੈਡਮਾਂ ਵੀ ਹੈਗੀਆਂ।
ਅੱਛਾ ਜੀ।
ਫੌਜੀ ਵੀ ਹੈਗੇ ਆ।
ਅੱਛਾ।
ਬੂਹੇ ਤੇ।
ਅੱਛਾ ਜੀ।
ਉਹਦੇ ਨਾਲ ਆਹ ਤਾਰਾਂ, ਨਾਲ ਨਾਲ ਤਾਰਾਂ ਹੀ।
ਆਹ ਸਾਰੀਆਂ, ਆਹ ਜਿਹੜੀ ਤਾਰ ਆਉਂਦੀ ਆ, ਹਨਾ? ਉਹ ਦੇਖੋ, ਜ਼ੂਮ ਕਰਕੇ ਦਿਖਾ ਦਿਓ। ਠੀਕ ਆ। ਤੁਹਾਡੇ ਪਿੰਡ ਦੇ ਫਿਰ ਨਾਲ ਹੀ ਆ ਜਮਾਂ ਬਾਰਡਰ?
ਬਿਲਕੁਲ ਨਾਲ ਹੀ ਆ। ਥੋੜ੍ਹੀ ਜਿਹੀ ਪੈਲੀ ਆਪਣੀ ਹੈਗੀ ਉੱਧਰ।
ਕਿੰਨੀ ਕੁ ਪੈਲੀ ਉੱਥੇ?
ਪੈਲੀ ਹੈਗੀ ਆਪਣੇ ਨਾਲ ਨਾਲ ਜ਼ਿਮੀਂਦਾਰਾਂ ਦੀ ਸਾਰਾ ਵਾਹਵਾ।
ਅੱਛਾ।
ਫਿਰ ਇੱਧਰ ਘਾਟ ਬਣੇ, ਫਿਰ ਲੰਘ ਜਾਂਦੇ ਉਸ।
ਤੇ ਸਾਡੇ ਵਰਗੇ ਬੰਦਿਆਂ ਨੂੰ ਨਹੀਂ ਲੰਘਣ ਦਿੰਦੇ?
ਆਪਣੇ ਨਹੀਂ ਲੰਘਦੇ।
ਕਾਰਡ ਚਾਹੀਦਾ?
ਕਾਰਡ ਚਾਹੀਦਾ।
ਠੀਕ ਆ। ਤੇ ਤੁਹਾਡਾ ਪਿੰਡ ਕਿੰਨਾ ਕੁ ਵੱਡਾ ਜੀ?
ਪਿੰਡ ਇੱਥੇ ਥੋੜ੍ਹਾ ਹੀ ਆ ਘਰ। ਜ਼ਿਆਦਾ ਵੱਡਾ ਨਹੀਂ।
ਕਿੰਨੇ ਘਰ?
ਇੱਥੇ ਹੋਣੇ 40-50 ਬਸ।
ਸਰਪੰਚ ਬੰਦਾ?
ਸਰਪੰਚ ਹਾਂ, ਉੱਧਰ ਹਵੇਲੀਆਂ 'ਚ ਹੈਗਾ।
ਠੀਕ ਹੈ ਜੀ, ਪਿੰਡ ਦਾ ਸਰਪੰਚ ਆ। ਤੁਹਾਡੇ ਸਕੂਲ ਹੈਗਾ?
ਸਕੂਲ ਹੈਗਾ।
ਠੀਕ ਹੈ ਜੀ। ਤੇ ਇਹ ਬਾਰਡਰ ਤੁਹਾਨੂੰ ਕੋਈ ਦਿੱਕਤ ਨਹੀਂ ਆਉਂਦੀ?
ਨਹੀਂ, ਦਿੱਕਤ ਤਾਂ ਕੋਈ ਨਹੀਂ ਖਾਸ ਇਹੋ ਜਿਹੀ।
ਸ਼ਹਿਰ ਕਿਹੜਾ ਨੇੜਾ ਪੈਂਦਾ?
ਨੇੜੇ ਇਹੋ ਖੇਮਕਰਨ ਈ।
ਕਿੰਨੀ ਦੂਰ ਇੱਥੋਂ?
ਇੱਥੋਂ 4-5 ਕਿਲੋਮੀਟਰ ਹੈ।
ਅੱਛਾ ਜੀ।
ਹਾਂ।
ਠੀਕ ਹੈ, ਠੀਕ ਹੈ। ਬੱਚੇ ਬੁੱਚੇ ਫਿਰ ਪਿੰਡ ਹੀ ਪੜ੍ਹਦੇ ਆ?
ਹਾਂ, ਇੱਥੇ ਪੜ੍ਹਦੇ ਆ, ਕੁਛ ਮਸਤਗੜ੍ਹ ਚਲੇ ਜਾਂਦੇ ਵੱਡੇ ਕਲਾਸਾਂ ਵਾਲੇ, ਪੰਜਵੀਂ ਤੱਕ ਇੱਥੇ।
ਠੀਕ ਆ। ਠੀਕ ਹੈ ਜੀ। ਹਾਂ, ਸਾਹਮਣੇ ਆ ਤਾਰ ਆ। ਤੇ ਇਹ ਸਾਰੀ ਫਿਰ ਅੱਗੇ ਵੀ ਕੋਈ ਪਿੰਡ ਹੈਗਾ ਇੱਥੋਂ?
ਨਹੀਂ, ਆਪਣਾ ਪਿੰਡ ਨਹੀਂ ਕੋਈ ਉੱਧਰ।
ਨਹੀਂ, ਮਤਲਬ ਤਾਰ ਤੋਂ ਇੱਧਰ ਤੁਹਾਡਾ ਇਸ ਸਾਈਡ ਕੋਈ ਪਿੰਡ?
ਨਾ।
ਕੋਈ ਪਿੰਡ ਨਹੀਂ?
ਕੋਈ ਨਹੀਂ।
ਠੀਕ ਆ।
ਠੀਕ ਹੈ ਜੀ, ਬਸ ਚੱਲਦੇ ਅਸੀਂ ਅੱਗੇ, ਦੇਖ ਕੇ ਆਉਂਦੇ। ਆਪਾਂ ਪਹੁੰਚ ਗਏ, ਬਾਈ ਨਾਲ ਗੱਲ ਕਰੀ, ਤੁਸੀਂ ਸਾਰਿਆਂ ਨੇ ਸੁਣ ਲਿਆ ਹੋਣਾ। ਬਾਈ ਕਹਿੰਦਾ ਕਿ ਇੱਥੇ ਸਿਰਫ 45, 40, 45 ਘਰ ਆ ਸਾਡੇ ਇਸ ਪਿੰਡ 'ਚ। ਬਾਕੀ ਆਪਾਂ ਹੋਰ ਵੀ ਪੁੱਛ ਲੈਂਦੇ ਕਿਸੇ ਨੂੰ। ਤੇ ਛੋਟਾ ਜਿਹਾ ਪਿੰਡ ਆ, ਬਾਰਡਰ ਲਾਈਨ ਪਿੰਡ ਦੇ ਵਿੱਚ ਦੀ ਲੰਘਦੀ ਆ। ਇੱਕ ਇਹੋ ਜਿਹਾ ਪਿੰਡ ਆ ਪੰਜਾਬ ਦਾ ਜਿੱਥੇ ਆਹ ਘਰ ਦੇਖੋ ਕਿਹੋ ਜਿਹੇ, ਇਹ ਮਤਲਬ ਜਿੱਥੇ ਬਾਰਡਰ ਲਾਈਨ ਪਿੰਡ ਦੇ ਜਮਾਂ ਨੇੜਿਓਂ ਲੰਘਦੀ ਹੈ। ਗੁਰਦੁਆਰਾ ਸਾਹਿਬ ਆ। ਹੁਣ ਦੇਖਦੇ ਇੱਧਰ ਦਾ ਘਰ ਲੱਗਦਾ ਹਨਾ, ਇਸ ਸਾਈਡ ਚੱਲਦੇ ਆਪਾਂ। ਆਹ ਦੇਖੀ ਬੱਬੂ, ਆਹ ਦੇਖੀ ਇੱਧਰ ਹਵੇਲੀਆਂ ਹਵੂਲੀਆਂ ਕਿਵੇਂ ਆ ਪੁਰਾਣੀਆਂ ਹਨਾ, ਲੋਕ ਬਾਹਲਾ ਉਵੇਂ ਕੋਈ ਡਿਵੈਲਪਮੈਂਟ ਨਹੀਂ ਕਰੀ। ਆਹ ਸਕੂਲ ਕਿੰਨਾ ਸੋਹਣਾ ਬਣਾਇਆ, ਇੱਧਰ ਖੇਤਾਂ 'ਚ ਹੀ ਸਕੂਲ ਬਣਾਤਾ। ਵਧੀਆ ਕੀਤਾ ਨਾ, ਕਿਉਂਕਿ ਸਿੱਖਿਆ ਸ਼ਕਤੀਸ਼ਾਲੀ ਹਥਿਆਰ ਹੈ। ਕਿੰਨਾ ਸੋਹਣਾ ਸਕੂਲ ਆ। ਸਕੂਲ ਕਿਵੇਂ ਬਾਈ ਕਹਿੰਦਾ 10ਵੀਂ ਦਾ ਹਨਾ। ਹਾਂ, ਇੱਧਰ ਵੀ ਖੇਤ ਹੀ ਆ, ਫਿਰ ਤਾਂ ਆਪਾਂ ਨੂੰ ਵਾਪਸ ਮੁੜਨਾ ਪਊਗਾ ਹਨਾ। ਬਾਰਡਰ ਲਾਈਨ, ਆਪਾਂ ਤਾਂ ਵਾਪਸ ਮੁੜਨਾ, ਇੱਧਰ ਖੇਤ ਆ ਗਏ, ਦੂਜੀ ਸਾਈਡ ਚੱਲਦੇ ਆ। ਇੱਥੇ ਆਪਾਂ ਬੱਬੂ ਇਹ ਵੀ ਨਹੀਂ ਸਰਚ ਕਰਿਆ ਵੀ ਇੱਥੇ ਮੰਨ ਲਓ ਇੱਧਰ ਤਾਂ ਆਪਣਾ ਪਿੰਡ ਇਹ ਹੋ ਗਿਆ ਕਲਸ ਹਨਾ, ਖੇਮਕਰਨ ਜ਼ੋਨ ਦਾ ਪਿੰਡ ਆ। ਖੇਮਕਰਨ 6 ਕਿਲੋਮੀਟਰ ਕਿਹਾ ਸੀਗਾ ਇੱਥੋਂ। ਤੇ ਮਤਲਬ ਇੱਥੋਂ ਬਾਈ ਨੂੰ ਪੁੱਛ ਲੈਂਦੇ ਆਪਾਂ ਹਨਾ। ਸਤਿ ਸ਼੍ਰੀ ਅਕਾਲ ਬਾਈ। ਬਾਰਡਰ ਤੇ ਆਹੀ ਸੜਕ ਜਾਂਦੀ ਹੈ ਜੀ?
ਹਾਂਜੀ।
ਬਾਰਡਰ ਤੇ ਜਾਣਾ ਸੀ ਦੇਖਣ, ਦੇਖਣ ਦਿੰਦੇ ਆਰਮੀ ਵਾਲੇ?
ਨਾ, ਤੁਹਾਡੇ ਡੈਡੀ ਸੀ ਨੇ, ਮਤਲਬ ਆਖਣਾ ਵੀ ਕਿੱਧਰ ਲਈ ਫਿਰਦੇ ਜੀ।
ਹੈਂ?
ਮੁੜ ਕੇ ਆਖਣਾ।
ਅੱਛਾ ਜੀ, ਲਾਗੇ ਜਮਾਂ ਲਾਗੇ ਨਹੀਂ ਜਾਂਦੇ?
ਨਹੀਂ, ਕੋਈ ਨਹੀਂ ਉਤਰ।
ਉਤਰ ਤਾਂ ਕੁਛ ਨਹੀਂ ਆਂਦੇ।
ਅੱਛਾ।
ਹਾਂ।
ਠੀਕ ਹੈ। ਤੁਹਾਡੇ ਆਹ ਘਰ ਲਾਸਟ ਹੀ ਆ, ਅੱਗੇ ਹੈ ਨਹੀਂ?
ਨਾ, ਅੱਗੇ ਨਹੀਂ।
ਠੀਕ ਹੈ, ਠੀਕ ਹੈ, ਠੀਕ ਹੈ। ਚਲੋ ਅਸੀਂ ਦੇਖ ਕੇ ਆਉਣੇ ਜੀ, ਦੇਖਣ ਦਾ ਹਨਾ।
ਹਾਂ, ਦੇਖ ਲਓ।
ਠੀਕ, ਠੀਕ ਹੈ, ਠੀਕ। ਘਰ ਬਾਈ ਇਹ ਘਰ, ਇਹ ਘਰ, ਇਹ ਲਾਸਟ ਘਰ ਹੀ ਆ। ਤੇ ਇੱਥੋਂ ਆ ਦੇਖੋ, ਇਹਨਾਂ ਦੇ ਘਰ ਹੀ ਆ ਪਿੰਡ, ਇੱਥੋਂ ਪਿੰਡ ਦਾ ਲਾਸਟ ਹੀ ਆ ਇਹ। ਆਹ ਦੇਖੋ ਪਿੰਡ ਦੀ ਸੜਕ ਆ, ਇੱਧਰ ਦਿਖਾਓ, ਇੱਧਰ ਇਹ ਪੁਰਾਣੀ ਹਨਾ ਬਾਬੇ ਦੀ ਉਹ ਹੈਗੀ ਆ, ਮਜ਼ਾਰ ਵੀ ਬਣੀ ਆ। ਤੇ ਇੱਥੋਂ ਤਾਂ ਅੱਗੇ ਸਕੂਟਰੀ ਜਾਂਦੀ ਨਹੀਂ, ਇੱਥੋਂ ਬਾਈਕ ਨਹੀਂ ਜਾਊਗਾ, ਆਪਾਂ ਰੋਕ ਲਿਆ ਇੱਥੇ ਹਨਾ।
ਹੈਂ, ਆਪਾਂ ਦੇਖ ਕੇ ਆਉਣੇ ਆ। ਆ ਜਾਓ ਦੋਸਤੋ, ਆਪਾਂ ਅੱਗੇ ਬਾਰਡਰ ਦੇਖ ਕੇ ਆਉਣੇ ਆ। ਆਪਾਂ ਦੇਖਦੇ ਆ, ਸ਼ਾਇਦ ਵੀਡੀਓ ਨਾ ਬਣਾਉਣ ਦੇਣ, ਹਨਾ, ਆਰਮੀ ਵਾਲੇ, ਕਿਉਂਕਿ ਸਿਕਿਉਰਿਟੀ ਦੇ ਪਰਪਸ ਦਾ ਕਰਕੇ। ਤੇ ਬਾਕੀ ਆਪਾਂ ਦੇਖਦੇ ਆ, ਬਾਰਡਰ ਤਾਂ ਤੁਹਾਨੂੰ ਦਿਖ ਹੀ ਰਿਹਾ, ਮੇਰੇ ਪਿੱਛੇ ਬਾਰਡਰ ਲਾਈਨ ਦਿਖ ਰਹੀ ਆ। ਇਹ ਜਮਾ ਪਿੰਡ ਦੇ, ਇਹ ਆਪਾਂ ਕਹਿ ਸਕਦੇ ਆ 1 ਕਿੱਲਾ ਦੂਰ ਆ, ਸਿਰਫ 1 ਕਿੱਲਾ। ਅਸੀਂ ਤਾਂ ਦੇਖ ਕੇ ਆਵਾਂਗੇ, ਬਾਕੀ ਕੋਸ਼ਿਸ਼ ਕਰੂੰਗਾ ਤੁਹਾਨੂੰ ਵੀ ਦਿਖਾਉਣ ਦੀ। ਆ ਜਾਓ, ਉੱਚਾ ਨੀਵਾਂ ਪਿੰਡ ਆ, ਇੱਧਰ ਦਿਖਾ ਦਿਓ ਇਸ ਸਾਈਡ ਤੇ ਵੀ। ਸਤਿ ਸ਼੍ਰੀ ਅਕਾਲ ਅੰਕਲ। ਅਸੀਂ ਨਾ ਤੁਹਾਡਾ ਬਾਰਡਰ ਦੇਖਣ ਆਏ ਸੀਗੇ ਤੇ ਉਹਨਾਂ ਨੇ ਦਿਖਾ ਤਾਂ ਦਿੱਤਾ, ਪਰ ਅੱਗੇ ਨਹੀਂ ਉਹ ਕਹਿੰਦੇ ਜਾ ਸਕਦੇ ਤੁਸੀਂ। ਹੈਂ? ਹਾਂ, ਨਹੀਂ, ਉਹ ਤਾਰਾਂ ਤੋਂ ਅੱਗੇ ਤੁਹਾਡੇ ਪਿੰਡ ਦੇ ਬੰਦੇ ਉਹ ਖਾਦ ਖੂਦ ਪਾਈ ਜਾਂਦੇ ਸੀਗੇ।
ਹੁਣ ਪਾਉਂਦੇ ਪਏ ਜੇ?
ਹਾਂਜੀ।
ਪਾਉਂਦੇ ਪਏ ਅੱਗੇ?
ਤੇ ਚੱਲ ਮੈਂ ਕਿਹਾ ਅੱਗੇ ਤਾਂ ਅਸੀਂ ਕੀ ਦੇਖਣਾ, ਲੈ ਇੱਥੇ ਦਿਖਾ ਦਿਓ। ਤੁਹਾਡਾ ਫਿਰ ਕਿੰਨੇ ਕੁ ਘਰ ਆ ਪਿੰਡ? 40-45 ਘਰ?
ਇੱਥੇ?
ਹਾਂਜੀ।
ਸਾਡੇ ਜ਼ਿਮੀਂਦਾਰਾਂ ਦੇ ਤਾਂ ਹੈਗੇ ਮਸਾਂ ਚਾਰ ਪੰਜ।
ਅੱਛਾ।
ਜੇ ਮੁੱਢ ਗਿਣੀਏ ਤੇ। ਤੇ ਪੰਜ ਦੋ ਚਾਰ ਹੋਰ ਨਾਲ ਲਾ ਲਾ, ਵੀ ਇੱਕ ਘਰ ਦੇ ਤਿੰਨ ਤਿੰਨ ਘਰ ਬਣੇ ਖੜੇ, ਚਾਰ ਚਾਰ।
ਅੱਛਾ ਜੀ।
ਵੀ ਹੁਣ ਅਸੀਂ ਆ ਵੀ ਬਣਾ ਕੇ ਬਹਿ ਜਾ।
ਨਹੀਂ ਵੈਸੇ ਮਤਲਬ ਬਾਕੀ ਘਰ ਕਿਵੇਂ ਆ, ਰਾਹ
ਇੱਥੇ ਬਹਿ ਜਾ।
ਬਾਕੀ ਰਾਹ ਸਿੱਖਾਂ ਦੇ ਘਰ ਆ ਜੀ?
ਨਹੀਂ।
ਕਿ ਮਜ਼ਹਬੀ ਸਿੱਖ?
ਮਜ਼ਹਬੀ ਸਿੱਖ।
ਅੱਛਾ। ਨਹੀਂ ਜੀ, ਨਹੀਂ, ਕੋਈ ਨਹੀਂ। ਨਾ, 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 ਨਾ।
ਬਹਿ ਜਾ, ਬਹਿ ਜਾ, ਚਾਹ ਧਰਾਉਣੇ, ਬਹਿ ਜਾ ਉੱਥੇ।
ਨਹੀਂ, ਇੱਥੇ ਠੀਕ ਹੈ ਜੀ, ਮੈਂ ਤਾਂ ਤੁਹਾਨੂੰ ਵੇਖ ਕੇ ਰੁਕ ਗਿਆ।
ਪਈ ਆਵੇ ਕੁਰਸੀ ਪਈ ਹੈ।
ਨਹੀਂ, ਨਹੀਂ, ਰਹਿਣ। ਨਹੀਂ ਜੀ, ਨਹੀਂ।
ਆਵੇ ਕੁਰਸੀ ਪਈ ਹੈ।
ਤੇ ਤੁਹਾਡੀ ਵੀ ਜ਼ਮੀਨ?
ਸਾਡੀ ਮਸਗੜ੍ਹ ਪੁੱਲ ਦੇ।
ਇੱਧਰ ਪਾਰ ਨਹੀਂ ਹੈਗੀ ਤਾਰਾਂ ਤੋਂ?
ਤਾਰੋਂ ਪਾਰ ਨਹੀਂ, ਸਾਡੇ ਕੋਲ ਤਾਂ ਉਹ ਉੱਥੇ ਬੈਠੇ ਕੋਲ ਹੈਗਾ ਤੱਕ ਦਾ।
ਅੱਛਾ ਜੀ।
ਬਾਕੀ ਇੱਧਰ। ਬਾਕੀ
ਤੁਹਾਡੇ ਪਿੰਡ ਦੀ ਜਿਹੜੀ ਜ਼ਮੀਨ ਆ ਇਹ ਤਾਰੋਂ ਪਾਰ ਜੀ, ਇਹ ਸਾਰੇ ਤੁਹਾਡੇ ਪਿੰਡ ਦੀ ਆ ਕਿ ਬਾਹਰਲੇ ਪਿੰਡਾਂ ਦੀ?
ਨਹੀਂ, ਸਾਡੇ ਕਲਸਾਂ ਦੀ।
ਕਲਸਾਂ ਦੀ?
ਕਲਸਾਂ ਦੀ, ਇਹਦੇ ਖੇਮਕਰਨ ਦੇ ਵਿੱਚ ਬੈਠੇ ਨੇ ਇੱਥੇ, ਇਹ ਕਲਸਾਂ ਦੇ ਨੇ। ਬੈਠੇ ਪਿੱਛੋਂ ਟ੍ਰੇਨ ਮਗਰੇ ਦਾ।
ਠੀਕ ਹੈ ਜੀ। ਤੁਸੀਂ ਫਿਰ ਜੱਦੀ ਪੁਸ਼ਤੀ ਉਰੇ ਬੈਠੇ?
ਨਹੀਂ, ਅਸੀਂ ਆਏ ਫਾਜ਼ਿਲਕਾ ਬੋਰ ਨੂੰ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਆਏ ਨੂੰ?
ਸਾਨੂੰ ਆਇਆਂ ਤਾਂ ਬੜਾ ਚਿਰ ਹੋ ਗਿਆ।
ਇੱਥੇ ਆ ਗਏ। ਕਿਵੇਂ, ਜ਼ਮੀਨ ਸਸਤੀ ਮਿਲ ਗਈ ਸੀ?
ਸਾਹੀਂ ਜਦੋਂ ਟਾਈਮ ਤੇ ਮੈਂ ਆਇਆ, ਉਹ ਟਾਈਮ ਨੂੰ ਮੇਰੇ ਹਿਸਾਬ ਨਾਲ ਘੱਟ ਤੋਂ ਘੱਟ ਵੀ 40-50 ਸਾਲ ਹੋ ਗਏ ਮੈਨੂੰ ਆਏ ਨੂੰ।
ਅੱਛਾ ਜੀ।
ਮੇਰੇ ਹੁੰਦੇ ਹੁੰਦੇ ਚਾਰ ਪੰਜ ਲਾਰੇ ਵੱਜ ਗਏ ਆ, ਨਿਕਲ ਨਕਾਈ ਵੀ ਹੋਈ ਆ, ਸਾਰੇ ਕੰਮ ਹੀ ਹੋਏ। ਸਾਰੇ ਕੰਮ ਹੀ ਹੁੰਦੇ ਪਏ।
ਠੀਕ ਹੈ ਜੀ। ਤੇ ਹੁਣ ਕੋਈ ਦਿੱਕਤ? ਉਦੋਂ ਤਾਂ ਚਲੋ ਬਹੁਤ ਤੁਸੀਂ ਔਖੇ ਰਹੇ ਹੋਵੋਗੇ।
ਦਿੱਕਤ ਵੀ ਜਦੋਂ ਲਾਰਾ ਵੱਜਦਾ ਉਦੋਂ ਉੱਠਣਾ ਪੈਂਦਾ। ਉਦੋਂ ਨਾ ਸਮਾਨ ਫੜਿਆ ਜਾਂਦਾ, ਨਾ ਕੋਈ ਫੜਿਆ ਜਾਂਦਾ। ਜੇ ਕੋਈ ਫੜ ਲਿਆ ਤੇ ਮਗਰ ਚਲਾ ਕੇ ਉਂਝ ਟੁੱਟ ਭੱਜ ਹੋ ਜਾਣੀ ਆ।
ਲੌਕ ਲਾ ਕੇ?
ਲੌਕ ਕਿੱਥੇ, ਇਸ ਤਰ੍ਹਾਂ ਹੀ ਛੱਡਦੇ ਨੇ, ਜਿਵੇਂ ਪਏ ਖਲੋਤੇ ਇਸ ਤਰ੍ਹਾਂ ਹੀ ਛੱਡ ਜਾਣੇ। ਲੌਕ ਭਾਲਦਾ ਤੇ।
ਕਹਿੰਦੇ ਛੱਡ ਜਾਓ ਕਹਿੰਦੇ।
ਉਦੋਂ ਆਪਦੀ ਲੋੜ ਨੂੰ ਨਿਕਲਦਾ, ਉਹ ਨਹੀਂ ਠਾਉਂਦੇ।
ਠੀਕ ਹੈ ਜੀ।
ਆਪੋ ਆਵਦੀ ਲੋੜ ਨੂੰ ਨਿਕਲੀ ਜਾਂਦੇ ਆ।
ਠੀਕ ਹੈ।
ਇੱਥੋਂ ਸਾਡੇ ਤੇ ਇੱਥੇ ਕਿੰਨੇ ਰਹਿ ਗਏ, ਅਸੀਂ ਤਾਂ ਤਾਰਾਂ ਨਾਲ ਬੈਠੇ ਨਾ।
ਹਾਂਜੀ।
ਇੱਥੋਂ ਮਾਸਗੜ੍ਹ ਤੇ ਭੂਰੇ ਨਿਕਲ ਜਾਂਦੇ ਆ, ਸਾਡੇ ਤੋਂ ਪਹਿਲਾਂ ਭੂਰੇ ਮਾਸਗੜ੍ਹ ਨਿਕਲ ਜਾਂਦਾ।
ਠੀਕ ਹੈ, ਤੁਸੀਂ ਤਾਂ ਤੁਹਾਡੀ ਤਾਰਾਂ ਮੈਂ ਦੇਖਿਆ, ਆਹ ਪਿੰਡ ਦੇ ਨਾਲ ਹੀ ਆ, ਸਾਹਮਣੇ ਦਿਖਾਇਓ।
ਅਸੀਂ ਹੈਗੇ,
ਆਹ ਜਿਹੜੀ ਜ਼ੂਮ ਕਰਕੇ ਤਾਰ, ਕਿੱਲਾ ਇੱਕ ਦੂਰ ਆ।
ਅਸੀਂ ਤਾਂ
1 ਕਿੱਲਾ ਦੂਰ ਹੈ ਜੀ ਤੁਹਾਡੀ ਤਾਰ।
ਸਾਡੇ ਤਾਂ ਇੱਥੇ ਹੈਗਾ ਵੀ 4 ਕੁ ਕਿੱਲੇ ਬਣ ਜਾਂਦੀ, 2 ਕੁ
ਆ ਜਾਓ ਬਾਈ, ਆ ਜਾਓ, ਬੈਠੋ।
2 ਕਿੱਲੇ ਤਾਰੋਂ ਪਿੱਛੇ ਹੋ ਜਾਂਦੀ, 2 ਕਿੱਲੇ ਤਾਰੋਂ ਅੱਗੇ ਚਲੀ ਜਾਂਦੀ।
ਅਸੀਂ ਮੋਗੇ ਤੋਂ ਆਏ ਜੀ। ਬੈਠੋ, ਆ ਜਾਓ।
2 ਕਿੱਲੇ ਪਿੱਛੇ ਰਹਿ ਜਾਂਦੀ, 2 ਕਿੱਲੇ ਤਾਰ ਅੱਗੇ ਹੋ ਜਾਂਦੀ।
ਹਾਂਜੀ, ਤੁਸੀਂ ਕੀ ਕੰਮ ਕਰਦੇ?
ਇਹ ਲਾਗੀ ਲੋਕ ਵਿਚਾਰੇ। ਅੱਛਾ। ਕਦੀ ਕਿਸੇ ਦੇ ਘਰੇ ਇਹ ਸੱਦਾ ਦੇਣਾ, ਕਦੀ ਸੁਨੇਹਾ ਦੇਣਾ, ਕਈ ਗੱਲਾਂ।
ਮਿਲ ਜਾਂਦੀ? ਅੱਛਾ, ਕਿਉਂਕਿ ਛੋਟੇ ਪਿੰਡਾਂ 'ਚ ਨਾ ਬਾਈ ਮਿਲਦਾ ਨਹੀਂ ਕੰਮ।
ਕੰਮ ਹੀ ਆਪੋ ਦਾ ਵੇ। ਉਹ ਨਹੀਂ, ਕੰਮ ਤਾਂ ਮਿਲ ਹੀ ਜਾਂਦਾ ਆ। ਹਾਂ। ਪਰ ਕੰਮ ਦਾ ਮਿਲਣ ਮਿਲਣ 'ਚ ਫਰਕ ਆ। ਅੱਛਾ। ਵੀ ਹੁਣ ਸਾਡੇ ਮਜ਼੍ਹਬੀ ਸਿੰਘ ਆ, ਉਹ ਖਾਦ ਵੀ ਪਾਈ ਜਾਂਦੇ ਆ, ਦਵਾਈ ਵੀ ਪਾਈ ਜਾਂਦੇ ਆ, ਭੂੰਡੇ ਵੀ ਲਾਈ ਜਾਂਦੇ ਆ। ਹਾਂ। ਉਹਨਾਂ ਨੂੰ ਸਿਰ ਖੁਰਕਣ ਨਹੀਂ ਹੁੰਦਾ। ਅੱਛਾ। ਵੀ ਸਿਰ ਹੀ ਖੁਰਕ ਲਈਏ।
ਜ਼ਮੀਨ ਬਹੁਤ ਆ। ਹਾਂ। ਤੁਹਾਡੇ ਪਿੰਡ?
ਜ਼ਮੀਨ ਵਾਧੂ ਆ, ਪਰ ਬਾਕੀ ਸਾਡੇ ਪਿੰਡ 'ਚ ਬੰਦੇ ਕੰਮ ਕਰਨ ਵਾਲਾ ਕੋਈ ਨਹੀਂ ਗੇ। ਸਾਰੇ ਦਿਹਾੜੀਆਂ ਤੋਂ ਕਰਾਉਂਦੇ ਆ।
ਉਹ ਤਾਂ ਜੀ ਐਂ ਹੀ ਹੋ ਗਿਆ, ਅੱਜ ਕੱਲ੍ਹ ਬਜ਼ਾਰੂ ਕੰਮ ਹੋ ਗਿਆ ਨਾ।
ਸਾਰੇ ਦਿਹਾੜੀਆਂ ਤੋਂ ਕਰਾਉਂਦੇ ਆ, ਆਪ ਕਰਕੇ ਕੋਈ ਰਾਜੀ ਨਹੀਂ ਗਾ।
ਅੱਜ ਕੱਲ੍ਹ ਕੋਈ ਨਹੀਂ ਰਾਜੀ।
ਹੁਣ 60 ਰੁਪਏ ਬੋਰੀ ਖਾਦ ਦੀ ਆ, ਸਾਫ਼ ਜਿਹੜੀ ਪਾਉਣੀ ਇਸ ਤਰ੍ਹਾਂ ਹੀ, ਵੀ ਫੜ ਕੇ ਤੋੜਾ ਖਿਲਾਰ ਦੇਣੀ ਆ। ਤੇ ਜੇ ਦੋ ਪਾਈ ਆ, ਦਵਾ ਪਾਈ ਵਿੱਚ, ਉਹ 80 ਰੁਪਏ ਆ। ਇਹ ਤੋਂ ਅੱਗੋਂ ਹਿਸਾਬ ਲਾ ਲਓ।
ਠੀਕ ਹੈ ਜੀ।
ਜਿਹਨੇ ਹੁਣ 80 ਰੁਪਏ, ਜਿਹਨੇ 10 ਤੋੜੇ ਵੀ ਖਿਲਾਰ ਤੇ, 80 ਦੇ ਸਾਲ ਤੇ ਕਿੰਨੇ ਬਣਨੇ?
800 ਬਣ ਗਿਆ।
800 ਬਣ ਗਿਆ। ਹਾਂ, ਤੇ ਜਿਹੜੇ ਦੋ ਚਾਰ ਜੀਅ ਨੇ, ਉਹ 800 ਜੋ ਮਰਜ਼ੀ ਕਰੀ ਜਾਣ, ਨਹੀਂ ਮੁੱਕਦਾ।
ਨਹੀਂ ਮੁੱਕਦਾ ਜੀ, ਨਹੀਂ ਮੁੱਕਦਾ। 10 ਤੋੜੇ ਤਾਂ ਆਰਾਮ ਨਾਲ।
ਹਾਂ, ਤੇ ਜੇ ਉਸ ਤਰ੍ਹਾਂ ਡਾਹੀਏ ਤੇ ਭਾਵੇਂ 10,000 ਇੱਕ ਜਨਾਨੀ ਫੜਾ ਦੇ, ਜਨਾਨੀ ਡਾ ਦਿੰਦੀ।
ਸਹੀ ਗੱਲ ਹੈ, ਸਹੀ। ਹਾਂ। ਤੇ ਇਹ ਬਾਈ ਤੁਹਾਡੇ ਪਿੰਡਾਂ ਨੂੰ ਕੋਈ, ਹੁਣ ਤਾਂ ਸ਼ਾਂਤੀ ਹੈ?
ਸ਼ਾਂਤੀ ਹੈ ਤੇ ਮੇਰੀ ਗੱਲ ਸੁਣ, ਜਦੋਂ ਪੈਂਦੀਆਂ ਨਾ ਰਾਤਾਂ, ਉਦੋਂ ਤਾਂ ਹੁੰਦੀ ਗਰਗੜ। ਅੱਛਾ। ਕੋਈ ਇੱਧਰ ਚਾਨ ਮਾਰੀ ਹੋ ਗਈ, ਕੋਈ ਇੱਧਰ ਹੋ ਗਈ, ਕੋਈ ਇੱਧਰ ਹੋ ਗਈ, ਪਹਿਰੇ ਵਾਲੀ ਹਿਸਾਬ ਬਣ ਜਾਂਦਾ ਜੀ।
ਫਿਰ ਵੀ ਚੱਲੀ ਜਾਂਦਾ ਕੰਮ?
ਚੱਲੀ ਜਾਂਦਾ ਹੈ। ਬਾਕੀ ਇੰਨਾ ਗਾ ਵੀ ਉੱਠਣ ਭੱਜਣ ਤੋਂ ਥੋੜ੍ਹੇ ਜਿਹੇ ਬਚੇ, ਮੁਲਕ ਬਚਿਆ ਆ।
ਉਵੇਂ ਦਿੱਕਤ ਹੀ ਆ।
ਉਸ ਤਰ੍ਹਾਂ ਦਿੱਕਤ ਹੈ।
ਤੇ ਕੋਈ ਪਿੰਡ 'ਚ ਸਰਪੰਚ ਤਾਂ ਹੁਣ ਹੈਗਾ?
ਸਰਪੰਚ ਹੁਣ ਨਵਾਂ ਨਵੇਂ 25 ਸਾਲ ਹੀ ਬਣ ਜਾਂਦੇ ਆ। ਨਵਾਂ ਤੋਂ ਨਵਾਂ, ਨਵਾਂ ਤੋਂ ਨਵਾਂ ਬਣ ਰਿਹਾ ਹੁੰਦਾ।
ਠੀਕ ਹੈ। ਇਹ ਤੁਹਾਡੇ ਲੋਕ ਟਾਇਲ ਹੀ ਲੱਗੀ ਗਲੀ ਦੇ ਵਿੱਚ?
ਆ ਨੌ ਟਾਇਲ ਲਾਈ, ਮੇਜਰ ਨੇ ਲਾਈ ਸਰਪੰਚ ਨੇ।
ਠੀਕ ਹੈ ਸਰ, ਜਿਹੜਾ ਸਕੂਲ ਆ ਕਿੰਨਵੀਂ ਤੱਕ?
ਸਕੂਲ 10ਵੀਂ ਤੀਕਰ ਏ।
ਤੇ ਬੱਚੇ ਬੁੱਚੇ ਫਿਰ ਕਿੱਥੇ ਪੜ੍ਹਦੇ?
ਇੱਥੇ।
ਇੱਥੇ ਪੜ੍ਹਦੇ?
ਕੋਈ ਇੱਥੇ ਪੜ੍ਹਦੇ, ਕੋਈ ਆਸਰੀ ਪੜ੍ਹਦੇ, ਕੋਈ ਭੂਰੀ ਪੜ੍ਹਦੇ, ਕੋਈ ਸੁਰ ਸਿੰਘ ਪੜ੍ਹਦੇ ਆ।
ਪਿੰਡ 10ਵੀਂ ਤੱਕ ਹੀ ਪੜ੍ਹਨਾ, ਇਸ ਤੋਂ ਅੱਗੇ ਫਿਰ?
ਅੱਗੋਂ ਪਿਛਾਂਹ ਨੂੰ।
ਫਿਰ ਪਿੱਛੇ ਜਾਣਾ ਜਾਂ ਖੇਮਕਰਨ?
ਪਿਛਾਂਹ ਨੂੰ ਜਾਣਾ, ਖੇਮਕਰਨ ਤੇ ਵੀ ਘੱਟ ਹੀ ਨੇ, ਪਿਛਾਂਹ ਨੂੰ ਜਾਣਾ ਪੈਣਾ।
ਤੇ ਜਿਹੜੇ ਤੁਹਾਡੇ ਰੋਜ਼ ਸੌਦਾ ਪੱਤਾ, ਜਿਵੇਂ ਖੰਡ ਚਾਹ ਮੁੱਕ ਜਾਂਦਾ, ਉਹ ਫਿਰ ਮਿਲ ਜਾਂਦਾ ਪਿੰਡੋਂ?
ਉਹ ਜਿਹੜਾ ਇੱਥੇ ਹੀ ਹੋਣਾ ਦੁਕਾਨ ਆ, ਉਸ ਤਰ੍ਹਾਂ ਪਿੰਡ ਸ਼ਹਿਰ 30 ਰੁਪਈਏ ਆ, ਇੱਥੇ 40 ਰੁਪਈਏ ਆ। ਉੱਥੇ ਗੰਢੇ 50 ਉੱਥੇ ਤੇ ਉੱਥੇ ਸ਼ਹਿਰ 50 ਰੁਪਈਏ ਨੇ, ਇੱਥੇ 60 ਰੁਪਈਏ ਨੇ।
ਮਹਿੰਗਾਈ ਬਹੁਤ ਆ। ਇੰਨੀ ਮਹਿੰਗਾਈ ਪੈਣੀ।
ਹਾਂ, 10 ਰੁਪਈਏ ਪਿੰਡ ਦਾ ਤੇ ਸ਼ਹਿਰ ਦਾ 10 ਰੁਪਈਏ ਦਾ ਫਰਕ ਪੈਣਾ ਕਿਲੋ ਮਗਰ।
ਠੀਕ ਹੈ ਜੀ।
ਤੇ ਤੂੰ ਅੱਗੋਂ ਹਿਸਾਬ ਲਾ, ਕਿਲੋ ਮਗਰ 10 ਰੁਪਈਏ ਪਾਇਆ ਤੇ ਕਿੱਥੇ ਗੱਲ ਜਾਣੀ?
ਦੁਕਾਨਾਂ ਵੀ ਘੱਟ ਹੀ ਹੋਣੀਆਂ, ਆਹੀ ਹੋਣੀ ਇਕੱਲੀ?
ਦੁਕਾਨ ਇੱਥੇ ਇਕੱਲੀ ਇੱਕ ਹੀ ਆ।
ਇੱਕ ਹੀ ਦੁਕਾਨ ਆਹੀ।
ਤੇ ਮਸਤਗੜ੍ਹ ਚ ਹੈਗੀਆਂ ਪੰਜ ਛੇ। ਉੱਥੇ ਗਰੀਬਾਂ ਦੀਆਂ ਜ਼ਿਆਦੀਆਂ।
ਠੀਕ ਹੈ। ਤੇ ਰਾਤ ਨੂੰ ਜਦੋਂ 6 ਵਜੇ ਆਪਾਂ ਮੋਟਰਸਾਈਕਲ ਤੇ ਆਉਣੇ, ਕੋਈ ਡਰ ਵੀ ਰਸਤੇ 'ਚ?
ਇੱਥੇ ਡਰ ਹੈਗਾ ਇਹ ਲੁੱਟਣ ਵਾਲਿਆਂ ਦਾ।
ਉਹੀ ਕਹਿਣਾ, ਉਹੀ।
ਹੋਰ ਡਰ ਕੋਈ ਨਹੀਂ।
ਅੱਛਾ, ਹੋਰ ਕੋਈ ਡਰ
ਹੋਰ ਡਰ ਕੋਈ ਨਹੀਂ। ਚਲੋ, ਭਾਵੇਂ ਰਾਤ 12 ਵਜੇ ਆ ਜਾ, 1 ਵਜੇ ਆ ਜਾ, ਹੋਰ ਡਰ ਕੋਈ ਨਹੀਂ ਗਾ, ਬਸ ਲੁੱਟਣ ਵਾਲਾ ਡਰ ਹੀ।
ਉਹ ਤਾਂ ਹਰੇਕ ਜਗ੍ਹਾ ਤੇ ਹੀ ਹੈਗਾ ਜੀ।
ਲੁੱਟਣ ਵਾਲਿਆਂ ਦੀ ਗੱਲ ਹੈਗੀ, ਜਿਹਨਾਂ ਨੇ ਉਹਨਾਂ ਸਮੈਕਾਂ ਪੀਂਦੇ, ਨਸ਼ੇ ਖਾਂਦੇ ਆ, ਉਹਨਾਂ ਨੇ ਰਾਤ ਨੂੰ ਫਿਰ ਇੱਥੇ ਹੀ ਖਾਣਾ।
ਸਹੀ ਗੱਲ ਹੈ, ਸਹੀ ਗੱਲ ਹੈ। ਠੀਕ ਹੈ ਜੀ।
ਉਹਨਾਂ ਨੇ ਇੱਥੇ ਹੀ ਖਾਣਾ, ਹੋਰ ਉਹਨਾਂ ਦੀ ਕਿਹੜੀ ਮਾਂ ਬੈਠੀ ਵੀ ਘਰੋਂ ਦੇ ਦੇਗੀ ਵੀ ਲੈ।
ਆਪਣੇ ਆਲੇ ਦੁਆਲੇ ਹੋਰ ਕਿਹੜੇ ਪਿੰਡ ਨੇੜੇ? ਮਸਤਗੜ੍ਹ ਹੀ ਆ?
ਨਹੀਂ, ਮਸਤਗੜ੍ਹ ਤਾਂ ਬੜੇ ਪਿੰਡ ਦਾ ਵਾਧੂ।
ਐ ਨਹੀਂ, ਬਾਰਡਰ ਤੇ, ਜਿਵੇਂ ਆਪਣਾ ਪਿੰਡ ਤੇ ਜਮਾਂ ਬਾਰਡਰ ਤੇ।
ਆਪਣੇ ਹੁਣ ਇੱਥੋਂ ਖੇਮਕਰਨੋਂ ਪਰਲੇ ਦਾ ਟੱਪ ਜਾ।
ਅੱਛਾ ਜੀ।
ਪਰਾਂ ਸਿੱਧਾ ਮਹਿੰਦੀਪੁਰ ਆ ਗਿਆ। ਮਾੜਾ ਜਿਹਾ ਇਹਨੂੰ ਹੋ ਗਿਆ, ਰਤੋਕੇ ਆ ਗਏ। ਇਹਨੂੰ ਗਾਂਹ ਨੂੰ ਜਾ, ਦੂਜਾ ਕੀ ਮੇਰੇ ਮੂੰਹ ਕਰਦਾ ਈ।
ਗਜਲ, ਗਜਲ ਕਹਿੰਦੇ।
ਗਜਲ ਤਾਂ ਗਾਂਹ ਚਲਾ ਗਿਆ, ਇੱਕ ਪਿੱਛੇ ਹੋਰ ਰਾਮੂ ਵਾਲਾ ਆ ਗਿਆ।
ਰਾਮੂ ਵਾਲਾ, ਹਾਂ, ਠੀਕ ਹੈ।
ਰਤੋਕੇ ਆ ਗਿਆ, ਰਾਮੂ ਵਾਲਾ ਆ ਗਿਆ, ਗਾਂਹ ਗਜਲ ਆ ਗਏ।
ਠੀਕ ਹੈ ਜੀ।
ਹਾਂ।
ਠੀਕ ਹੈ। ਤੇ ਬਾਕੀ
ਇੱਧਰੋਂ ਇੱਥੋਂ ਇਹਨੂੰ ਹੋ ਜਾ, ਮਸਤਗੜ੍ਹ ਆ ਗਿਆ, ਦੂਹਲ ਆ ਗਏ, ਗਾਂਹ ਸੰਗਤਰਾ ਆ ਗਿਆ, ਗਾਂਹ ਭੂਰੇ ਦੋ ਆ ਗਏ, ਇੱਕ ਵੱਡਾ ਤੇ ਇੱਕ ਨਿੱਕਾ। ਗਾਂਹ ਕਲੰਜਰ ਆ ਗਏ, ਕਲੰਜਰਾਂ ਤੋਂ ਦੂਹਲ ਆ ਗਏ। ਹਾਂ।
ਠੀਕ ਹੈ।
ਪਿੰਡਾਂ ਨਾਲੋਂ ਤੇ ਕੰਮਾਂ ਨਾਲ ਕੋਈ ਕਸਰ ਨਹੀਂ, ਸਾਰੇ ਕੰਮ ਚੱਲੀ ਜਾਂਦੇ ਆ।
ਫਸਲਾਂ ਫੁਸਲਾਂ ਵਿਕ ਜਾਂਦੀਆਂ?
ਸਭ ਕੁਝ ਵਿਕੀ ਜਾਂਦਾ, ਪਰ ਬਾਕੀ ਧਰਨੇ ਲਾਉਣੇ ਪੈਂਦੇ।
ਧਰਨੇ ਲਾਉਣੇ ਪੈਂਦੇ, ਠੀਕ ਹੈ।
ਧਰਨੇ ਲਾਉਣੇ ਪੈਂਦੇ, ਉਸ ਤਰ੍ਹਾਂ ਨਹੀਂ ਉਹ ਗੱਲ ਬਣਦੀ।
ਦੁੱਧ, ਪਸ਼ੂਆਂ ਦਾ ਦੁੱਧ ਵਿਕ ਜਾਂਦਾ?
ਦੁੱਧ ਵਿਕੀ ਜਾਂਦਾ ਆ। 30 ਤੋਂ ਲਾ ਕੇ 40 ਤੀਕਰ, 50 ਤੀਕਰ।
ਮਹਿੰਗਾ ਨਹੀਂ?
ਮਹਿੰਗਾ ਨਹੀਂ, ਇਹ ਦੁੱਧ ਮਹਿੰਗਾ ਨਹੀਂ ਹੈ।
ਠੀਕ ਹੈ, ਠੀਕ।
ਇਹ ਤਾਂ ਮਹਿੰਗਾ ਨਹੀਂ ਹੈ।
ਤੇ ਇਹ ਜਿਹੜੇ ਆਰਮੀ ਵਾਲੇ, ਇਹ ਵੀ ਖਰਾਬ ਕਰਦੇ, ਰਾਤ ਦਿਨ ਲੰਘਦੇ ਕਿ ਨਹੀਂ?
ਨਹੀਂ, ਇਹ ਇਹਨਾਂ ਦੀ ਲੱਥੀ ਚੜ੍ਹੀ ਆਪਾਂ ਨੂੰ ਕੋਈ ਨਹੀਂ।
ਅੱਛਾ ਜੀ।
ਭਾਵੇਂ ਰਾਤ ਨੂੰ 10 ਲੰਘਣ।
ਇਹਨਾਂ ਆਪਾਂ ਨੂੰ ਤੰਗ ਨਹੀਂ ਕਰਨਾ।
ਇਹ ਨਹੀਂ ਆਈ, ਇਹ ਨਹੀਂ ਬੋਲਦੇ, ਨਾ ਕਿਸੇ ਘਰ ਵੜਨਗੇ, ਨਾ ਕਿਸੇ ਕੂਹਣਗੇ।
ਜਿੱਥੇ ਨਹੀਂ ਡਿਊਟੀ
ਇਹਨਾਂ ਨੇ ਕੂਹਣਾ ਉੱਥੇ ਜਿੱਥੇ ਕਿ ਸ਼ਰਾਬ ਦੀ ਚ ਆ ਗਏ। ਉਹਨੇ ਕੂਹਣਾ ਵੀ ਸ਼ਰਾਬ ਪੁੱਛਣੀ। ਜਿਹਨੇ ਕੋਈ ਸ਼ਰਾਬ ਦੇਣੀ ਨਹੀਂ, ਪੀਣੀ ਨਹੀਂ ਗੀ, ਉਹਦੇ ਲਈ ਕਿਸੇ ਨੇ ਮੂੰਹ ਨਹੀਂ ਕਰਨਾ।
ਸਹੀ ਗੱਲ ਹੈ, ਸਹੀ ਗੱਲ।
ਹਾਂ ਸਰ।
ਚਲੋ ਵਧੀਆ।
ਉਹਦੇ ਲਈ ਮੂੰਹ ਨਹੀਂ ਕਰਨਾ।
ਵੈਸੇ ਸ਼ਾਂਤੀ, ਹੁਣ ਸ਼ਾਂਤੀ ਆ ਸਾਰੇ ਪਿੰਡ।
ਹੁਣ ਇਹ ਟਾਈਮ ਕੋਈ ਗੱਲ ਨਹੀਂ ਗੀ।
ਹਾਂ, ਆਪਣੇ ਲੋਕ ਵੀ ਵਧੀਆ ਨਾ ਬਾਰਡਰ ਵਾਲੇ।
ਅਬ ਇਸ ਟਾਈਮ ਬਾਕੀ ਆਹ ਜਿਹੜੀ ਲੁੱਟ ਮਾਰ ਚੱਲਦੀ ਸਮੈਕਾਂ ਦੀ, ਇਹ ਚੱਲੀ ਆ।
ਇਹ ਤਾਂ ਜੀ ਸਾਰੇ ਹੀ ਆ, ਇਹ ਪੂਰੇ ਪੰਜਾਬ 'ਚ ਆ, ਇਹ ਆਪਣੇ ਇਕੱਲੇ ਆ?
ਉਹ ਹੈ
ਇਹ ਤਾਂ ਸ਼ਹਿਰਾਂ 'ਚ ਵੀ ਐਂ ਹੀ ਹੋ ਗਈ।
ਸਭ ਕੁਝ ਚੱਲੀ।
ਜਦੋਂ ਆਪਾਂ ਸ਼ਹਿਰ ਤੋਂ ਬਾਹਰ ਜਾਂਦੇ ਆ ਨਾ, ਤਾਂ ਉੱਥੇ ਵੀ ਨਹੀਂ ਆਪਾਂ ਲੰਘ ਸਕਦੇ।
ਓ ਭੈੜੀ, ਤੂੰ ਵਿੱਚ ਕਿੱਥੇ ਆਣ ਵੜਿਆ? ਕੀਤਾ ਕਿੱਥੇ ਆ?
ਹਾਂ ਬਸ।
ਕਿੱਥੇ?
ਆਪਾਂ ਨਾ ਬਾਰਡਰ ਤਾਂ ਦੇਖ ਆਏ, ਪਰ ਉਹੀ ਗੱਲ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਕਿ ਆਰਮੀ ਵਾਲੇ ਨਾ ਬਣਾਉਣ ਨਹੀਂ ਦਿੰਦੇ ਵੀਡੀਓ, ਉਹਨਾਂ ਆਪਾਂ ਬਣਾਉਣ ਨਹੀਂ ਦਿੱਤੀ ਹੈਗੀ, ਕਿਉਂਕਿ ਪਿੰਡ ਦੇ ਨਾ ਜਮਾਂ ਅੱਧਾ ਕਿੱਲਾ ਦੀ, ਅੱਧਾ ਕਿੱਲਾ ਆਪਾਂ ਕਹਿ ਸਕਦੇ, ਅੱਧਾ ਕਿੱਲਾ ਪੌਣਾ ਕਿੱਲੇ ਦੀ ਵਾਟ ਤੇ ਬਾਰਡਰ ਆ, ਇਸ ਕਰਕੇ ਉਹਨਾਂ ਵੀਡੀਓ ਨਹੀਂ ਆਪਾਂ ਬਣਾਉਣ ਦਿੱਤੀ। ਆਂਟੀ ਕਹਿੰਦੇ, ਸਤਿ ਸ਼੍ਰੀ ਅਕਾਲ ਆਂਟੀ। ਵਧੀਆ ਵਧੀਆ। ਤੁਸੀਂ ਸਕੂਲ ਪੜ੍ਹਾਉਂਦੇ?
ਸਕੂਲੋਂ ਆਏ।
ਅੱਛਾ, 10ਵੀਂ ਦਾ ਸਕੂਲ ਇਹ?
ਇਹ ਇੱਥੋਂ ਨਹੀਂ, ਅਸੀਂ ਤਾਂ ਭਿੱਖੀਵਿੰਡੋਂ ਆਏ।
ਅੱਛਾ, ਤੁਸੀਂ ਪ੍ਰਾਈਵੇਟ ਸਕੂਲ?
ਹਾਂ, ਹਾਂਜੀ।
ਠੀਕ। ਠੀਕ ਹੈ ਜੀ, ਠੀਕ ਹੈ।
ਹਾਂਜੀ।
ਆਹ ਤੁਹਾਡਾ ਪਿੰਡ ਹੈ ਇਹ?
ਹਾਂਜੀ, ਆਹ ਸਾਡਾ ਪਿੰਡ।
ਠੀਕ ਹੈ। ਇੱਥੇ ਫਿਰ ਇਹ 10ਵੀਂ ਦਾ ਸਕੂਲ ਇਹ ਜਿਹੜਾ ਸਰਕਾਰੀ?
ਨਹੀਂ, ਇੱਥੇ ਪੰਜਵੀਂ ਤੀਕਰ ਆ।
ਪੰਜਵੀਂ ਤੱਕ?
ਹਾਂ।
ਨਹੀਂ, ਇੱਥੇ ਤਾਂ ਬਾਈ ਪਤਾ ਨਹੀਂ ਕਹਿੰਦਾ ਸਾਨੂੰ 10ਵੀਂ ਤੱਕ ਆ, ਜਾਂ ਉਹਨੂੰ ਪਤਾ ਨਹੀਂ ਹੋਣਾ।
ਨਹੀਂ, ਉਹ 10ਵੀਂ ਤੀਕਰ ਆ, ਉਹ ਮਸਤਗੜ੍ਹ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਚਲੋ ਵਧੀਆ। ਤੇ ਆਪਾਂ ਅੱਗੇ ਦੇਖਦੇ ਆਂ। ਆਹ ਗਲੀ ਵੀ ਕੱਚੀ ਆ, ਹਨਾ? ਇੱਥੇ ਇੱਟਾਂ ਉੱਟਾਂ ਨਹੀਂ ਲੱਗੀਆਂ। ਇਹ ਆਂਟੀ ਕਹਿੰਦੇ ਕਿ 10ਵੀਂ ਦਾ ਨਹੀਂ ਸਕੂਲ, ਉਹ ਪੰਜਵੀਂ ਦਾ ਆ। ਬੱਬੂ, ਇਹ ਤਾਂ ਰਸਤਾ ਵੀ ਕੱਚਾ ਹੀ ਆ। ਐ ਨਾ, ਆਹ ਦੇਖ, ਜਦੋਂ ਕਿਤੇ ਬਾਰਿਸ਼ ਹੁੰਦੀ ਆ ਨਾ, ਉਦੋਂ ਲੰਘਣਾ ਦੇਖੀਂ ਕਿੰਨਾ ਔਖਾ ਹੋਊਗਾ, ਹੈਂ? ਲੈ, ਇੱਧਰ ਫਿਰਨੀ ਆ, ਇੱਥੇ ਵੀ ਆਪਾਂ ਲੰਘ ਨਹੀਂ ਸਕਦੇ, ਪਰ ਔਖੇ ਔਖੇ ਰਾਹਾਂ ਤੇ ਹੀ ਆ। ਅੱਗੇ ਕੋਈ ਪਿੰਡ ਨਹੀਂ, ਕੋਈ ਕੁਛ ਨਹੀਂ। ਜਿਹੜਾ ਬੰਦਾ ਸ਼ਹਿਰ 'ਚ ਰਹਿੰਦਾ ਹੋਊਗਾ ਜਾਂ ਜਿਹੜਾ ਵਧੀਆ ਪਿੰਡਾਂ 'ਚ ਹੈਗਾ ਮਗਰਲੇ, ਉਹ ਇਹਨਾਂ ਪਿੰਡਾਂ 'ਚ ਕਿਵੇਂ ਰਹਿ ਸਕਦਾ? ਉਹ ਬੱਚੇ ਇੱਧਰ ਦਿਖਾਓ ਜ਼ੂਮ ਕਰਕੇ, ਉਹ ਬੱਚੇ ਵਿਚਾਰੇ ਪੜ੍ਹ ਕੇ ਆਏ ਆ, ਹਨਾ, ਕਿੱਥੇ ਉਹਨਾਂ ਨੇ ਘਰੇ ਪਹੁੰਚਣਾ, ਉਹ ਕਦੋਂ ਦੇ ਤੁਰੇ ਆ ਉਹ, ਹਨਾ। ਤੇ ਆਹ ਸਾਰੀ ਜਿਹੜੀ ਬਾਰਡਰ ਲਾਈਨ ਫਿਰ ਇੱਧਰ ਦੀ ਆ ਜਾਂਦੀ ਹੈ ਨਾ। ਉਹ ਆਹ ਛੋਟਾ ਜਿਹਾ ਪਿੰਡ ਸੀ, ਕਲਸ ਪਿੰਡ। ਤਾਰ ਪਿੰਡ ਦੇ ਵਿੱਚ ਦੀ ਲੰਘਦੀ ਆ। ਇੰਨਾ ਕੁ ਡਿਵੈਲਪ ਤੁਸੀਂ ਦੇਖ ਲਿਆ, ਕੋਈ ਹਸਪੀਟਲ ਨਹੀਂ, ਕੋਈ ਕਲੀਨਿਕ ਨਹੀਂ, ਇੱਥੋਂ ਤੱਕ ਕਿ ਇੱਕ ਦੁਕਾਨ ਵੀ ਹੈ ਨਹੀਂ ਪਿੰਡ 'ਚ। ਇੱਕ ਦੁਕਾਨ ਆ ਜਿੱਥੇ ਆਪਾਂ ਖੜੇ ਸੀਗੇ, ਹਨਾ, ਉਹ ਦੁਕਾਨ ਆ ਇਕੱਲੀ।
ਚਲੋ ਪਹੁੰਚਦੇ ਹਾਂ ਹੁਣ ਆਪਾਂ ਨਾ। ਪਿੰਡ ਤਾਂ ਆਪਾਂ ਦੇਖ ਲਿਆ, ਤੁਸੀਂ ਦੇਖ ਲਿਆ ਸਾਰਿਆਂ ਨੇ। ਆਪਾਂ ਹੁਣ ਵਾਪਸ ਆ ਗਏ ਪਿੰਡ ਤੋਂ। ਪਿੰਡ ਤੋਂ ਵਾਪਸ ਆ ਕੇ ਆਹ ਜਿਹੜਾ ਰੋਡ ਆ, ਆਹ ਜਿਹੜੀ ਸੜਕ ਆ ਰਹੀ ਆ, ਇਹ ਜਾਊਗੀ ਸਿੱਧੀ ਖੇਮਕਰਨ। ਹੁਣ ਆਪਾਂ ਖੇਮਕਰਨ ਦੀ ਵਾਪਸ ਜਾਵਾਂਗੇ, ਕਿਉਂਕਿ ਜਿਹੜੇ ਰਸਤੇ ਪਹਿਲਾਂ ਆਏ ਨਾ, ਉਹ ਬਹੁਤ ਉੱਬੜ ਖਾਬੜ ਸੀ, ਟੁੱਟਾ ਸੀਗਾ। ਹੁਣ ਇਹ ਦੇਖੋ, ਆਹ ਜਿਹੜਾ ਰੋਡ ਆ, ਇਹ ਸਿੱਧਾ ਖੇਮਕਰਨ ਜਾਊਗਾ। ਖੇਮਕਰਨ ਸ਼ਹਿਰ ਆ, ਉਹ ਵੀ ਆਪਾਂ ਕਿਸੇ ਦਿਨ ਦੇਖਾਂਗੇ। ਲਾਸਟ ਜਿਹੜਾ ਪੰਜਾਬ ਦਾ ਲਾਸਟ ਸ਼ਹਿਰ ਆ ਉਹ, ਉਹ ਆਪਾਂ ਕਿਸੇ ਦਿਨ ਦੇਖਾਂਗੇ। ਤੇ ਇਹ ਜਿਹੜੀ ਸੜਕ ਆ ਹੁਣ ਵੜ ਜੂਗੀ ਸ਼ਹਿਰ ਦੇ ਵਿੱਚ, ਉੱਥੋਂ ਆਪਾਂ ਅੱਗੇ ਜਾਵਾਂਗੇ।